ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਵੀਰੇ, ਆਪਾਂ ਤੁਹਾਨੂੰ ਦਿਖਾਉਣੇ ਅੱਜ ਗੋਪੀ ਦੀ ਕੱਟੀ। ਇਹ ਗੋਪੀ ਦੀ ਕੱਟੀ ਹੈ ਵੀਰੇ। ਅੱਜ ਆਪਾਂ ਇਹਦੇ ai ਕਰਨ ਲੱਗੇ ਆ veeravali bheem ਦੀ। ਤੁਸੀਂ ਗੋਪੀ ਦੀ ਕੱਟੀ ਦੀ ਬਣਤਰ ਦੇਖੋ ਵੀਰੇ, ਹਾਈਟ, ਲੈਂਥ, ਸਿੰਗ ਜਮਾਂ ਗੋਪੀ ਦੇ ਨਾਲ ਸੇਮ ਟੂ ਸੇਮ। ਕੱਟੀ ਦੀ ਉਮਰ ਸਿਰਫ ਹੈਗੀ ਆ ਵੀਰੇ ਉੱਨੀ ਮਹੀਨਿਆਂ ਦੀ। ਉੱਨੀ ਮਹੀਨਿਆਂ ਦੀ ਵੀਰੇ ਇਹਦੀ ਏਜ ਆ ਕੱਟੀ ਦੀ। ਤੇ ਇਹਨਾਂ ਨੇ ਪਹਿਲਾਂ ਗੋਪੀ ਦੀ ਇੱਕ ਝੋਟੀ ਜਿਹਨਾਂ ਨੇ ਦੋ ਲੱਖ ਦੀ ਵੇਚੀ ਤੀ ਜੀ ਉਹ। ਚਲੋ ਉਦੋਂ ਆਪਣਾ ਚੈਨਲ ਨਹੀਂ ਬਣਾ YouTube 'ਤੇ, ਤੇ ਆਪਾਂ ਨੇ ਵੀਡੀਓ ਪਹਿਲਾਂ ਦੀ ਪਾਈ ਨਹੀਂ ਹੈਗੀ ਤੀ। ਤੇ ਬਾਕੀ ਤੁਸੀਂ ਦੇਖੋ ਵੀਰੇ, ਆਪਾਂ ਇਹਦੇ ਜਦੋਂ ਦੇਖੀ ਝੋਟੀ ਦੇਖੀ ਸੀ, ਝੋਟੀ ਦੀ ਬਣਤਰ, ਆਪਾਂ ਵੀ ਹੈਰਾਨ ਰਹਿ ਗਏ ਵੀ ਇੰਨੀ ਚੰਗੀ ਯਾਰ ਕਿਵੇਂ ਪਾਲਤੀ ਹੈ ਨਾ ਇੰਨੀ ਜਲਦੀ। ਕੱਟੀ ਦਾ ਕੱਦ ਕਾਠ ਬਹੁਤ ਵੱਡਾ ਕਰਤਾ। ਝੋਟੀ ਸਾਰੀ ਕਾਲੀ ਆ, ਥੋੜ੍ਹੀ ਜਿਹੀ ਪੂੰਛ ਚਿੱਟੀ ਆ ਮੂੰਹਲੀ ਜੀ, ਪਰ ਸਿੰਗ ਜਮਾਂ ਗੋਲ ਆ, ਬੂਥੀ ਬਹੁਤ ਚੰਗੀ ਹੈ ਜੀ। ਹੁਣ ਆਪਾਂ ਵੀਰੇ ਨਾਲ ਤਾਂ ਇਹਦੇ ਆਪਾਂ ai ਕਰਨ ਲੱਗੇ ਆ ਭੀਮ ਦੀ, ਵੀਰਾਵਲੀ ਦੀ, ਤੇ ਨਾਲ ਅੱਜ ਆਪਾਂ ਇਹਦੇ ਟੈਗ ਪਾਉਣਾ ਦੀ ਕੰਨ 'ਚ। ਇਹਨਾਂ ਦਾ ਆਪਾਂ ਨੂੰ ਕੱਲ੍ਹ ਫੋਨ ਆਇਆ ਸੀਗਾ, ਤੇ ਹੁਣ ਆਪਾਂ ਕੰਨ ਦੇ ਵਿੱਚ ਟੈਗ ਪਾਉਣ ਲੱਗੇ ਆ। ਥੋੜ੍ਹੀ ਜਿਹੀ ਟੱਪਦੀ ਆ, ਤੇ ਆਪਾਂ ਇਹਦੇ ਵੀਰੇ ਗੋਪੀ ਬੰਦਾ ਟੈਗ ਪਾ ਕੇ ਪੱਕਾ ਕਨਫਰਮ ਹੋ ਗਿਆ ਵੀ ਹਾਂ ਅਗਲੇ ਨੂੰ ਵੀ ਹਾਂ ਵੀ ਗੋਪੀ ਬੰਨ ਦੀ ਆ। ਠੀਕ ਹੈ ਜੀ। ਲਓ ਵੀਰੇ, ਇਹ ਕੰਮ ਆਪਣਾ ਹੋ ਗਿਆ। ਤੇ ਤੁਹਾਨੂੰ ਹੁਣ ਆਪਾਂ ਦਿਖਾਉਣੇ ਆ ਵੀਰੇ ਗੋਪੀ ਦਾ ਦੀ ਕੱਟੀ ਦਾ ਲੇਵਾ। ਦੇਖੋ ਵੀਰੇ, ਅੱਡਰ ਦੀ ਕੁਆਲਿਟੀ ਦੇਖੋ ਯਾਰ ਹਨਾ, ਕਿਵੇਂ ਕਹਿੰਦਾ ਥਣ ਲੱਗਿਆ ਹੋਇਆ ਹੈ ਜੀ, ਮਾੜੀ ਮੋਟੀ ਝੋਲੀ ਬਣੀ ਪਈ ਹੈ ਵੀਰੇ। ਦੁੱਧ ਕੱਢੂ ਵੀਰੇ ਘੱਟੋ ਘੱਟ ਇਹ ਚੌਦਾਂ ਕਿਲੋ, ਬਾਈ ਇੱਕ ਨਸੀਬ ਨੇ ਹੋ ਜਾਣਾ। ਅੱਜ ਆਪਾਂ ਇਹੀ ਕਰਤੀ ਇਹਦੀ। ਝੋਟੀ ਬਹੁਤ ਚੰਗੇ ਵੀਰੇ ਗੋਪੀ ਬੰਨ ਦੀ, ਮੁਰਾ ਬੁੱਲ ਦੀ।